ਈਦ ਉਲ ਫਿਤਰ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਸ਼ਹਿਰ ਵਿੱਚ ਕਰੀਬ ਦੋ ਦਰਜਨ ਥਾਵਾਂ ਤੇ ਮਸਜਿਦਾਂ, ਈਦਗਾਹਾਂ ਵਿੱਚ ਮੁਸਲਿਮ ਭਾਈਚਾਰੇ ਨੇ ਰਮਜ਼ਾਨ ਮੁਬਾਰਕ ਦੇ ਤੀਹ ਦਿਨ ਰੋਜ਼ੇ ਰੱਖਣ ਤੋਂ ਬਾਅਦ ਸ਼ੁਕਰਾਨੇ ਵਜੋਂ ਨਮਾਜ਼ ਅਦਾ ਕੀਤੀ। ਵੱਡੀ ਈਦਗਾਹ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਮੁਸਲਮਾਨ ਭਰਾਵਾਂ ਨੇ ਈਦ ਦੀ ਨਮਾਜ਼ ਮੁਫਤੀ ਏ ਆਜ਼ਮ ਪੰਜਾਬ ਮੌਲਾਨਾ ਇਰਤਕਾਉਲ ਹਸਨ ਕਾਦਲਵੀ ਦੇ ਪਿੱਛੇ ਅਦਾ ਕੀਤੀ। ਮੁਸਲਿਮ ਭਾਈਚਾਰੇ ਨੂੰ ਮੁੱਖ ਮੰਤਰੀ ਦੀ ਮਾਤਾ ਤੇ ਖੇਡ ਮੰਤਰੀ ਮੀਤ ਹੇਅਰ ਤੇ ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਨੇ ਈਦ ਦੇ ਮੀਨਾਰ ਤੋਂ ਮੁਬਾਰਕਬਾਦ ਦਿੱਤੀ।
ਦੇਖੋ, ਮੈਂ ਅੱਜ ਦੇ ਇਸ ਪਵਿੱਤਰ ਦਿਨ ਦੀਆਂ ਸਾਰੇ ਮਲੇਰਕੋਟਲੇ ਦੇ ਮੁਸਲਮਾਨ ਭਾਈਚਾਰੇ ਨੂੰ ਤੇ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਾਰੇ ਭਾਈਚਾਰੇ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਵਧਾਈ ਦਿੰਦਾ ਤੇ ਇਸ ਦਿਨ ਦਾ ਬੜੀ ਬੇਸਬਰੀ ਨਾਲ ਜਿਹੜਾ ਇੰਤਜ਼ਾਰ ਉਹ ਕੀਤਾ ਜਾਂਦਾ। ਮੈਂ ਉੱਪਰੋਂ ਵੀ ਕਿਹਾ, ਮੇਰੇ ਕਿਉਂਕਿ ਬਚਪਨ ਤੋਂ ਬੜੇ ਦੋਸਤ ਮੁਸਲਮਾਨ ਸੀ, ਪਹਿਲਾਂ ਚਲੋ ਉਹਨਾਂ ਨੂੰ ਇਕੱਲਿਆਂ ਨੂੰ ਵਧਾਈ ਦਿੰਦੇ ਸੀ। ਸੋ ਅੱਜ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਇੱਥੇ ਆ ਕੇ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਜਿਹੜਾ ਭਾਈਚਾਰਾ ਆਇਆ ਹੋਇਆ ਸੀ, ਸਾਰਿਆਂ ਦੇ ਨਾਲ ਗੱਲ ਸਾਂਝੀ ਕਰਨ ਦਾ, ਸਾਰਿਆਂ ਨੂੰ ਜਿਹੜਾ ਵਧਾਈ ਦੇਣ ਦਾ ਮੌਕਾ ਮਿਲਿਆ। ਤੇ ਉਸ ਤੋਂ ਵੱਡੀ ਗੱਲ ਜਿਹੜੀ ਮੈਂ ਮਹਿਸੂਸ ਵੀ ਕਰਦਾ ਤੇ ਤੁਸੀਂ ਵੀ ਸਾਰੇ ਮਹਿਸੂਸ ਕਰਦੇ ਹੋਵੋਗੇ ਕਿ ਜਿਹੜਾ ਸਾਂਝੀ ਵਾਰਤਾ ਵਾਲਾ ਮੈਸੇਜ ਸਾਡੇ ਧਰਤੀ ਤੇ ਸਾਡੇ ਗੁਰੂਆਂ ਪੀਰਾਂ ਵੱਲੋਂ ਦਿੱਤਾ ਗਿਆ, ਉਹ ਅੱਜ ਵੀ ਉਸੇ ਤਰ੍ਹਾਂ ਕਾਇਮ ਹੈ। ਰੋਜ਼ਾ ਅਫਤਾਰੀ ਦੇ ਪ੍ਰੋਗਰਾਮ ਤੇ ਮੈਂ ਆਇਆ ਕੁਝ ਦਿਨ ਪਹਿਲਾਂ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਉੱਥੇ ਪੰਡਿਤ ਜੀ ਵੀ ਸੀ, ਉੱਥੇ ਗ੍ਰੰਥੀ ਸਾਹਿਬ ਵੀ ਸੀ, ਉੱਥੇ ਈਸਾਈ ਧਰਮ ਤੋਂ, ਦਲਿਤ ਭਾਈਚਾਰੇ ਤੋਂ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਕੀਤਾ। ਤੇ ਅੱਜ ਵੀ ਈਦ ਦਾ ਤਿਉਹਾਰ ਸਾਰੇ ਭਾਈਚਾਰਿਆਂ ਦੇ ਲੋਕ ਮਲੇਰਕੋਟਲੇ 'ਚ ਇਕੱਠੇ ਹੋ ਕੇ ਜਿਹੜਾ ਮਨਾਉਂਦੇ ਆ। ਤੇ ਉਹ ਮਲੇਰਕੋਟਲਾ ਮੈਨੂੰ ਲੱਗਦਾ ਕਿ ਅਸਲੀ ਮਲੇਰਕੋਟਲਾ ਜਿੱਦਾਂ ਦਾ ਸੁਪਨਾ ਸਾਡੇ ਆਜ਼ਾਦੀ ਜਿਹੜੇ ਘੁਲਾਟੀਏ ਸੀ ਉਹਨਾਂ ਨੇ ਦੇਖਿਆ ਸੀ, ਕਿਉਂਕਿ ਜੇ ਭਗਤ ਸਿੰਘ ਨੇ ਕੁਰਬਾਨੀ ਦਿੱਤੀ, ਰਾਜਗੁਰੂ ਸੁਖਦੇਵ ਨੇ ਦਿੱਤੀ, ਲਾਲ ਲਾਲਾ ਲਾਜਪਤ ਰਾਏ ਨੇ ਦਿੱਤੀ, ਤਾਂ ਉੱਥੇ ਇਸ਼ਫਾਕੁੱਲਾ ਨੇ ਵੀ ਕੁਰਬਾਨੀ ਦਿੱਤੀ ਤੇ ਹੋਰ ਵੀ ਹਜ਼ਾਰਾਂ ਮੁਸਲਮਾਨ ਭਾਈਚਾਰੇ ਚੋਂ ਵੀ ਲੋਕ ਸੀ ਜਿਨ੍ਹਾਂ ਨੇ ਕੁਰਬਾਨੀ ਦਿੱਤੀ। ਤੇ ਅੱਜ ਵੀ ਜ਼ਰੂਰਤ ਹੈ ਕਿ ਸਾਰੇ ਭਾਈਚਾਰੇ ਇਸੇ ਤਰ੍ਹਾਂ ਮਿਲ ਕੇ ਜਿਹੜਾ ਹੈ ਸਾਡਾ ਦੇਸ਼ ਨੂੰ ਕਿਹਾ ਜਾਂਦਾ ਵੀ ਇੱਕ ਗੁਲਦਸਤਾ ਹੈਗਾ, ਉਹਦੇ ਵਿੱਚ ਰਲ ਮਿਲ ਕੇ ਦੇਸ਼ ਦੀ ਚੜ੍ਹਦੀ ਕਲਾ ਲਈ ਕੰਮ ਕਰਨ। ਤੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਹੀ ਅੱਲਾ ਅੱਗੇ ਅਰਦਾਸ ਹੈ ਕਿ ਜਿਹੜੇ ਲੋਕਾਂ 'ਚ ਪਾੜਾ ਪਾਉਣ ਵਾਲੀਆਂ, ਧਰਮਾਂ ਦੇ ਮਜ਼ਹਬਾਂ ਦੇ ਨਾਮ ਤੇ ਲੋਕਾਂ ਨੂੰ ਵੰਡਣ ਵਾਲੀਆਂ ਜਿਹੜੀਆਂ ਤਾਕਤਾਂ ਨੇ, ਉਹਨਾਂ ਦਾ ਅੰਤ ਹੋਏਗਾ ਤੇ ਲੋਕਾਂ ਨੂੰ ਜੋੜ ਕੇ ਰੱਖਣ ਵਾਲੇ ਲੋਕ ਆ ਜਿਹੜੇ ਉਹ ਅੱਗੇ ਆਉਣਗੇ।
ਸਰ, ਮੁੱਖ ਮੰਤਰੀ ਸਾਹਿਬ ਪਿਛਲੀ ਵਾਰੀ ਵੀ ਨਹੀਂ ਆਏ ਜੀ ਤੇ ਇਸ ਵਾਰੀ ਵੀ ਨਹੀਂ ਆਏ ਤਾਂ?
ਦੇਖੋ, ਕਿਉਂਕਿ ਉਹ ਦਿੱਲੀ ਸੀ ਤੇ ਤੁਹਾਨੂੰ ਪਤਾ ਵੀ ਜਿਹੜਾ ਨੈਸ਼ਨਲ ਲੈਵਲ ਤੇ ਕੁਝ ਇਦਾਂ ਦੇ ਘਟਨਾਕ੍ਰਮ ਚੱਲ ਰਹੇ ਆ, ਸਾਡੇ ਨੈਸ਼ਨਲ ਜਿਹੜੇ ਪਾਰਟੀ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਵੀ ਤੁਹਾਨੂੰ ਪਤਾ ਵੀ ਕਿਸ ਤਰ੍ਹਾਂ ਉਲਝਾਇਆ ਜਾ ਰਿਹਾ, ਅਰੈਸਟ ਜਿਹੜਾ ਉਹ ਕੀਤਾ ਹੋਇਆ। ਤਾਂ ਕਰਕੇ ਹੁਣ ਸਾਰੀ ਪਾਰਟੀ ਦੀ ਨੈਸ਼ਨਲ ਪੱਧਰ ਤੇ ਜਿਹੜੀ ਕਮਾਂਡ ਹੈ ਉਹ ਭਗਵੰਤ ਮਾਨ ਜੀ ਕੋਲੇ ਹੈ। ਵੈਸੇ ਤਾਂ ਸਾਨੂੰ ਬੜੀ ਖੁਸ਼ੀ ਹੈ ਵੀ ਚਲੋ ਸਾਡੇ ਲੀਡਰ ਅੱਜ, ਜਿਨ੍ਹਾਂ ਨੂੰ ਅਸੀਂ ਸੰਗਰੂਰ ਤੋਂ ਪਹਿਲਾਂ ਪਾਰਲੀਮੈਂਟ ਬਣਾਇਆ, ਅੱਜ ਪੂਰੇ ਦੇਸ਼ ਦੇ ਲੀਡਰ ਜਿਹੜੇ ਆ ਉਹ ਬਣ ਰਹੇ ਨੇ। ਪਰ ਇਹਦੇ ਨਾਲ ਇਹ ਹੈ ਵੀ ਰੁਝੇਵੇਂ ਵੀ ਵਧੇਰੇ ਜਿਹੜੇ ਆ, ਜਦੋਂ ਲੀਡਰ ਵੱਡਾ ਹੁੰਦਾ ਵੱਧ ਜਾਂਦੇ ਆ। ਤਾਂ ਇਸੇ ਕਰਕੇ ਅੱਜ ਉਹਨਾਂ ਦੇ ਮਾਤਾ ਜੀ, ਜਿਨ੍ਹਾਂ ਨੇ ਉਹ ਮੁੱਖ ਮੰਤਰੀ ਸਾਹਿਬ ਨੂੰ ਜਨਮ ਦਿੱਤਾ, ਅੱਜ ਉਹ ਮਾਤਾ ਜੀ ਸਾਡੇ ਕੋਲੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਮੈਸੇਜ ਲੈ ਕੇ ਆਏ ਆ, ਐਮਐਲਏ ਸਾਹਿਬ ਪਹੁੰਚੇ ਆ। ਸੋ ਇਹ ਮੁੱਖ ਮੰਤਰੀ ਸਾਹਿਬ ਵੱਲੋਂ ਹੀ ਮੈਸੇਜ ਜਿਹੜਾ ਸਮਝਿਆ ਜਾਵੇ, ਜਦੋਂ ਉਹਨਾਂ ਦੇ ਮਾਤਾ ਜੀ ਪਹੁੰਚ ਗਏ, ਈਦ ਦੀ ਵਧਾਈ ਉਹਨਾਂ ਨੇ ਸਾਰੇ ਭਾਈਚਾਰੇ ਨੂੰ ਜਿਹੜੀ ਆ ਉਹ ਦਿੱਤੀ ਹੈ।
ਐਜ਼ ਏ ਐਮਪੀ ਤੁਸੀਂ ਖੜ ਰਹੇ ਹੋ, ਕੀ ਵਿਜ਼ਨ ਲੈ ਕੇ ਚੱਲ ਰਹੇ ਹੋ ਸੰਗਰੂਰ ਵਾਸਤੇ ਔਰ ਮਲੇਰਕੋਟਲੇ ਵਾਸਤੇ?
ਦੇਖੋ, ਸਾਡੀ ਪਾਰਟੀ ਦੀ ਦਿੱਲੀ ਚਾਹੇ ਚਾਹੇ ਇੱਥੇ ਇੱਕੋ ਹੀ ਵਿਜ਼ਨ ਹੈ। ਅਸੀਂ ਕਦੇ ਵੀ, ਮੈਂ ਨਿੱਜੀ ਤੌਰ ਤੇ ਵੀ ਦੂਜਿਆਂ ਨੂੰ ਭੰਡਣ ਤੇ ਕਿਹੜੀ ਪਾਰਟੀ ਕੀ ਕਰ ਰਹੀ ਆ ਉਹਦੇ ਤੇ ਜ਼ਿਆਦਾ ਵਿਸ਼ਵਾਸ ਨਹੀਂ ਰੱਖਦਾ। ਇੱਕੋ ਡਿਵੈਲਪਮੈਂਟ ਦੇ ਏਜੰਡੇ ਤੇ ਜਿਹੜੀ ਸਾਡੀ ਪਾਰਟ ਪਾਰਟੀ ਕੰਮ ਕਰਦੀ ਆ ਉਹ ਤੇ ਹੀ ਮੈਂ ਕਰਦਾ। ਤੇ ਮੇਰੇ ਸੱਤ ਸਾਲ ਦਾ ਮੇਰਾ ਕਹਿ ਲਓ ਵੀ ਇੱਕ ਚੁਣੇ ਹੋਏ ਨੁਮਾਇੰਦੇ ਦੇ ਤੌਰ ਤੌਰ ਤੇ ਜਿਹੜਾ ਸਿਆਸੀ ਕਰੀਅਰ ਹੋ ਚੁੱਕਿਆ। ਪੰਜ ਸਾਲ ਮੈਂ ਵਿਰੋਧੀ ਧਿਰ ਦਾ ਐਮਐਲਏ ਰਿਹਾ, ਦੋ ਸਾਲ ਤੋਂ ਮੈਂ ਹੁਣ ਸਰਕਾਰ ਦੇ ਵਿੱਚ ਮੰਤਰੀ ਹਾਂ। ਨਾ ਤਾਂ ਮੈਂ ਜਦੋਂ ਵਿਰੋਧੀ ਧਿਰ 'ਚ ਸੀ ਕਦੇ ਕਿਸੇ ਤੇ ਨਿੱਜੀ ਟੀਕਾ ਟਿੱਪਣੀ ਮੈਂ ਵਿਧਾਨ ਸਭਾ 'ਚ ਨਹੀਂ ਕੀਤੀ, ਤੇ ਹੁਣ ਦੋ ਸਾਲਾਂ ਤੋਂ ਵੀ ਕੇਵਲ ਤੇ ਕੇਵਲ ਡਿਵੈਲਪਮੈਂਟ। ਮੇਰਾ ਹਲਕਾ ਤੁਹਾਡੇ ਨਾਲ ਆ, ਤੁਸੀਂ ਉੱਥੇ ਪਤਾ ਕਰ ਲਓ ਵੀ ਜਿਹੜੇ ਕੰਮ ਚਾਲੀ ਚਾਲੀ ਸਾਲ ਤੋਂ ਰੁਕੇ ਹੋਏ ਸੀ, ਅਸੀਂ ਪਿਛਲੇ ਦੋ ਸਾਲ ਦੇ ਵਿੱਚ ਉੱਥੇ ਜਿਹੜੇ ਆ ਉਹ ਕੀਤੇ ਆ। ਚਲੋ ਸਰਕਾਰ ਨੇ ਤਾਂ ਪੂਰੇ ਪੰਜਾਬ 'ਚ ਕੀਤੇ ਕੀਤੇ ਆ, ਬੜੀਆਂ ਚੀਜ਼ਾਂ ਉਹ ਨੇ ਵੀ ਜਿਹੜੀਆਂ ਅੱਜ ਤੱਕ ਕਦੇ ਕਿਸੇ ਸਰਕਾਰ ਨੇ ਕਰਨ ਬਾਰੇ ਸੋਚੀਆਂ ਹੀ ਨਹੀਂ। ਜੇ ਸਰਕਾਰਾਂ ਕਰਦੀਆਂ ਵੀ ਸੀ ਤਾਂ ਜਦੋਂ ਇਲੈਕਸ਼ਨ 'ਚ ਛੇ ਕੁ ਮਹੀਨੇ ਰਹਿ ਜਾਂਦੇ ਸੀ ਉਦੋਂ ਸ਼ੁਰੂ ਕਰਦੀਆਂ ਸੀ। ਪਰ ਸਾਡੀ ਸਰਕਾਰ ਡਿਵੈਲਪਮੈਂਟ ਦਾ ਏਜੰਡਾ ਲੈ ਕੇ ਚੱਲੀ ਹੋਈ ਹੈ ਤੇ ਪਹਿਲੇ ਦੋ ਸਾਲਾਂ ਦੇ ਵਿੱਚ ਹੀ ਬੜੇ ਇਦਾਂ ਦੇ ਕੰਮ ਨੇ ਜਿਹੜੇ ਕੀਤੇ ਨੇ। ਖਾਸ ਤੌਰ ਤੇ ਮਲੇਰਕੋਟਲੇ ਦੇ ਸੈਂਕੜੇ ਕਰੋੜ ਦੇ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਨੇ ਉਹ ਆਏ ਨੇ। ਟਰੀਟਮੈਂਟ ਪਲਾਂਟ, ਮੈਡੀਕਲ ਕਾਲਜ ਇੱਥੇ ਆ ਰਿਹਾ, ਕੁੜੀਆਂ ਵਾਲਾ ਕਾਲਜ, ਮਾਤਾ ਜੀ ਆਏ ਨੇ ਸਾਡੇ ਵਿੱਚ। ਸੋ ਲਗਾਤਾਰ ਡਿਵੈਲਪਮੈਂਟ ਦੇ ਕੰਮ ਜਾਰੀ ਨੇ ਜਿਹੜੇ ਜਾਰੀ ਰਹਿਣਗੇ, ਤੇ ਮੈਂ ਵੀ ਡਿਵੈਲਪਮੈਂਟ ਦੇ ਏਜੰਡੇ ਨੂੰ ਲੈ ਕੇ ਸੰਗਰੂਰ ਦੇ ਨੂੰ ਇਲੈਕਸ਼ਨ ਲੜ ਰਿਹਾ।
ਮਾਤਾ ਜੀ, ਕਿਵੇਂ ਕਹਿੰਦਾ ਅੱਜ
ਮੁਬਾਰਕਾਂ ਦੇਣ ਆਏ?
ਧੰਨਵਾਦ ਭਾਈ, ਬਹੁਤ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਡੇ ਕਨੀਓ। ਸਾਰੇ ਦੇਸਾਂ ਪ੍ਰਦੇਸਾਂ 'ਚ ਬੈਠਿਆ ਮੁਸਲਿਮ ਭਾਈਚਾਰੇ ਦੀ ਸਾਂਝ ਬਣੀ ਰਹੇ, ਬਹੁਤ ਬਹੁਤ ਵਧਾਈ।
ਐਮਐਲਏ ਸਾਹਿਬ, ਕਿਵੇਂ ਦੇਖਦੇ ਹੋ ਸੀਐਮ ਸਾਹਿਬ ਵੱਲੋਂ ਵੀ ਅੱਜ ਮੁਬਾਰਕਾਂ ਜੀ?
ਬਿਲਕੁਲ ਜੀ, ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਆਉਣਾ ਸੀ, ਕਿਉਂਕਿ ਉਹ ਦਿੱਲੀ 'ਚ ਬਿਜ਼ੀ ਨੇ। ਇਸ ਕਰਕੇ ਉਹਨਾਂ ਦੇ ਅ, ਮਾਨਯੋਗ ਮਾਤਾ ਜੀ ਅ, ਸ਼੍ਰੀਮਤੀ ਹਰਪਾਲ ਕੌਰ ਜੀ ਸਾਰੇ ਮੁਸਲਮਾਨ ਭਰਾਵਾਂ ਨੂੰ ਮੁਬਾਰਕਬਾਦ ਦੇਣ ਲਈ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ ਔਰ ਸਾਡੇ ਅ, ਪੰਜਾਬ ਦੇ ਖੇਡ ਮੰਤਰੀ ਤੇ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਅੱਜ ਉਚੇਚੇ ਤੌਰ ਤੇ ਆਏ ਨੇ ਤੇ ਇਹਨਾਂ ਦੋਵਾਂ ਸ਼ਖਸੀਅਤਾਂ ਨੇ ਅ, ਮਲੇਰਕੋਟਲਾ ਦੇ, ਪੰਜਾਬ ਦੇ, ਦੇਸ਼ ਦੇ ਔਰ ਪੂਰੇ ਵਰਲਡ ਦੇ ਵਿੱਚ ਰਹਿੰਦੇ ਮੁਸਲਮਾਨ ਭਾਈਚਾਰੇ ਨੂੰ ਈਦ ਦੀਆਂ, ਈਦ ਉਲ ਫਿਤਰ ਦੀਆਂ ਮੁਬਾਰਕਾਂ ਦਿੱਤੀਆਂ ਨੇ ਔਰ ਅ, ਆਪਸੀ ਅ, ਭਾਈਚਾਰੇ ਲਈ, ਅਮਨ ਔਰ ਸ਼ਾਂਤੀ ਲਈ ਦੁਆਵਾਂ ਕੀਤੀਆਂ ਗਈਆਂ ਨੇ, ਤਾਂ ਕਿ ਸਾਡਾ ਜਿਹੜਾ ਮਲੇਰਕੋਟਲਾ ਹੈ, ਇਹ ਸਦੀਆਂ ਤੋਂ ਇੱਕ ਗੁਲਦਸਤੇ ਦੀ ਤਰ੍ਹਾਂ ਅ, ਇੱਥੇ ਦੇ ਲੋਕ ਆਪਸ ਵਿੱਚ ਰਲ ਮਿਲ ਕੇ ਬਹਿੰਦੇ ਆ ਰਹੇ ਨੇ ਔਰ ਗੁਲਦਸਤੇ ਦੇ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦੀ ਜਿਹੜੀ ਅ, ਮੁਅੱਤਰ ਔਰ ਉਸ ਦੀ ਜਿਹੜੀ ਸੁਗੰਧੀ ਹੈ, ਉਸ ਦੀ ਖੁਸ਼ਬੂ ਹੈ, ਉਸ ਨੂੰ ਇੱਥੋਂ ਬਖੇਰਿਆ ਜਾ ਰਿਹਾ ਹੈ। रोके से रुकेगी न ख्यालात की खुशबू, तू लाख इसे सबकी निगाहों से छुपा रख। ਦੇਸ਼ ਦੀਆਂ ਕੁਝ ਫਿਰਕੂ ਤਾਕਤਾਂ, ਸਾਡੇ ਦੇਸ਼ ਦੀ ਕੇਂਦਰ ਦੀ ਸਰਕਾਰ ਦੇਸ਼ ਦੇ ਅੰਦਰ ਅ, ਨਫ਼ਰਤ ਦੀ ਜ਼ਹਿਰ ਘੋਲ ਰਹੀ ਹੈ, ਨਫ਼ਰਤ ਦਾ ਅ, ਪ੍ਰਚਾਰ ਕਰ ਰਹੀ ਹੈ ਔਰ ਅਸੀਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅ, ਆਪਸੀ ਪਿਆਰ, ਮੁਹੱਬਤ, ਭਾਈਚਾਰਾ, ਡਿਵੈਲਪਮੈਂਟ ਦੀ ਰਾਜਨੀਤੀ ਕਰਦੇ ਹਾਂ। ਅਸੀਂ ਸਕੂਲ ਆਫ ਐਮੀਨੈਂਸ ਬਣਾਏ ਨੇ, ਅਸੀਂ ਮੁਹੱਲਾ ਕਲੀਨਿਕ ਬਣਾਏ ਨੇ, ਅਸੀਂ ਮੈਡੀਕਲ ਕਾਲਜ ਬਣਾਉਣ ਜਾ ਰਹੇ ਹਾਂ, ਅਸੀਂ ਅ, ਸਿਹਤ ਸਹੂਲਤਾਂ ਦੇਣ ਲਈ ਹਸਪੀਟਲਸ ਦੀ ਹਾਲਤ ਸੁਧਾਰ ਰਹੇ ਹਾਂ, ਅਸੀਂ ਸੜਕਾਂ ਵਧੀਆ ਕੀਤੀਆਂ ਨੇ, ਅਸੀਂ ਸਕੂਲਾਂ ਦੀ ਡਿਵੈਲਪਮੈਂਟ ਲਈ ਪੈਸਾ ਲੈ ਕੇ ਆਏ ਦਸ ਕਰੋੜ ਤਰੇਹਠ ਲੱਖ ਰੁਪਇਆ। ਔਰ ਤੁਸੀਂ ਦੇਖਿਆ ਇੱਥੇ ਸ਼ਹਿਰ ਦੇ ਅੰਦਰ ਇੱਕ ਬਹੁਤ ਵੱਡਾ ਸਦੀਆਂ ਤੋਂ ਗੰਦਾ ਨਾਲਾ ਸੀਗਾ, ਉਸ ਨੂੰ ਚੌਦਾਂ ਕਰੋੜ ਵੀ ਰੁਪਏ ਦੀ ਲਾਗਤ ਨਾਲ ਅਸੀਂ ਬੰਦ ਕਰਵਾਇਆ ਹੈ ਔਰ ਉਨੱਤੀ ਕਰੋੜ ਰੁਪਏ ਦੀ ਲਾਗਤ ਦੇ ਨਾਲ।
ਸਰ, ਅੱਜ ਤੁਸੀਂ ਮਲੇਰਕੋਟਲਾ ਵਿਖੇ ਈਦ ਦੇ ਸ਼ੁਭ ਮੌਕੇ ਤੇ ਪਹੁੰਚੇ ਹੋ, ਕੀ ਸ਼ੁਭ ਮੌਕਾ?
ਮੈਂ ਅੱਜ ਈਦ ਉਲ ਫਿਤਰ, ਜਿਹੜੀ ਸਮੁੱਚੇ ਦੁਨੀਆ ਦੇ ਵਿੱਚ ਜਿੱਥੇ ਸਾਰਾ ਮੁਸਲਿਮ ਭਾਈਚਾਰਾ ਬੜੇ ਚਾਅ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ, ਸਾਰੇ ਮੁਸਲਮਾਨ ਭਾਈਚਾਰੇ ਨੂੰ ਆਮ ਆਦਮੀ ਪਾਰਟੀ ਲੋਕ ਸਭਾ ਫਤਿਹਗੜ੍ਹ ਸਾਹਿਬ ਦਾ ਇੰਚਾਰਜ ਹੋਣ ਨਾਤੇ ਤੇ ਆਮ ਆਦਮੀ ਪਾਰਟੀ ਵੱਲੋਂ ਮੈਨੂੰ ਪੰਜਾਬ ਸਰਕਾਰ ਦੇ ਵਿੱਚ ਸਟੇਟ ਦਾ ਚੇਅਰਮੈਨ ਲਾਇਆ, ਪੰਜਾਬ ਸਰਕਾਰ ਦੀ ਤਰਫੋਂ ਸਾਰੇ ਮੁਸਲਿਮ ਭਾ- ਭਾਈਚਾਰੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਉਮੀਦ ਕਰਦੇ ਹਾਂ ਵੀ ਜਿਸ ਤਰ੍ਹਾਂ ਇਹ ਸਾਡਾ ਦੇਸ਼ ਇੱਕ ਗੁਲਦਸਤਾ ਵੱਖ-ਵੱਖ ਫੁੱਲਾਂ ਦੇ ਨਾਲ ਪਰੋਇਆ ਹੋਇਆ, ਇਸੇ ਤਰ੍ਹਾਂ ਇੱਥੇ ਭਾਈਚਾਰਕ ਸਾਂਝ ਤੇ ਖੁਸ਼ੀਆਂ ਦੇ ਨਾਲ ਇਹ ਅ, ਦਿਨ ਦੁੱਗਣੀ ਚਾ- ਰਾਤ ਚੌਗੁਣੀ ਤਰੱਕੀ ਕਰਦਾ ਰਹੇ।